ਸਾਰੇ Ludhiana ਵਾਸੀਆਂ ਨੂੰ ਇੱਕੋ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਨਵੇਂ ਸਾਲ ਦੇ ਵਿੱਚ ਆਪਣੇ ਆਪ ਨਾਲ ਵਾਅਦਾ ਕਰੋ ਕਿ ਤੁਸੀਂ ਕਿਸੇ ਨੂੰ ਕਰਪਸ਼ਨ ਨਹੀਂ ਦਿਓਗੇ, ਕਿਸੇ ਨੂੰ ਪੈਸੇ ਦੇ ਕੇ ਕੰਮ ਨਹੀਂ ਕਰਾਓਗੇ। ਜੇ ਕੋਈ ਅਫਸਰ ਕਾਰਪੋਰੇਸ਼ਨ ਦੇ ਵਿੱਚ ਤੁਹਾਡੇ ਤੋਂ ਪੈਸਾ ਮੰਗਦਾ ਜਾਂ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਤੁਹਾਡਾ ਕੰਮ ਲਟਕਾਉਂਦਾ, ਤਾਂ ਤੁਸੀਂ ਉਹਦੇ ਉੱਚ ਅਧਿਕਾਰੀਆਂ ਨੂੰ ਆ ਕੇ ਮਿਲੋ, ਬਸ਼ਰਤੇ ਕਿ ਵਿੱਚੋਂ ਦਲਾਲ ਲੱਭਣ ਦੇ, ਸਿੱਧੇ ਆ ਕੇ ਉੱਚ ਅਧਿਕਾਰੀਆਂ ਨਾਲ ਮਿਲ ਕੇ ਗੱਲ ਕਰੋ। ਔਰ ਮੈਂ Ludhiana ਵਾਸੀਆਂ ਨੂੰ ਵੀ ਅਪੀਲ ਕਰੂੰਗਾ ਕਿ ਕਿਰਪਾ ਕਰਕੇ ਇਸ ਨਵੇਂ ਸਾਲ ਦੇ ਵਿੱਚ ਆਪਦੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਸਾਡਾ ਸਹਿਯੋਗ ਕਰੋ।
ਮਿਤੀ 1 ਜਨਵਰੀ 2024। ਜੀ ਹਾਂ, ਨਵੇਂ ਸਾਲ ਨੇ ਦਸਤਕ ਦੇ ਦਿੱਤੀ ਹੈ, ਆਮਦ ਹੋਈ ਹੈ ਨਵੇਂ ਸਾਲ ਦੀ। ਨਵੇਂ ਸਾਲ ਦੇ ਮੌਕੇ ਤੇ ਪਹਿਲਾਂ ਤਾਂ Ludhiana Live ਦੀ ਸਮੁੱਚੀ ਟੀਮ ਵੱਲੋਂ ਸਾਡੇ ਦਰਸ਼ਕਾਂ ਨੂੰ ਬਹੁਤ ਹੀ ਪ੍ਰੇਮ, ਬਹੁਤ ਹੀ ਪਿਆਰ। ਪ੍ਰਮਾਤਮਾ ਕਰੇ ਤੁਹਾਡੇ ਸਾਰਿਆਂ ਦੇ ਪਰਿਵਾਰਾਂ 'ਚ ਖੁਸ਼ੀਆਂ, ਖੇੜੇ, ਤਰੱਕੀਆਂ ਆਉਣ। ਸ਼ਾਇਦ ਇਸੀ ਸੋਚ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ Ludhiana ਵੀ ਹੁਣ ਅੱਗੇ ਵਧੇਗੀ। ਜੀ ਹਾਂ, ਮੌਜੂਦ ਹਾਂ ਜ਼ੋਨ-D ਦੇ ਵਿੱਚ, ਗੱਲਬਾਤ ਕਰਦੇ ਹਾਂ ਜ਼ੋਨ-D ਕਮਿਸ਼ਨਰ ਜਸਦੇਵ ਸਿੰਘ ਸੇਖੋਂ ਨਾਲ। ਸੇਖੋਂ ਸਾਹਿਬ, ਪਹਿਲਾਂ ਤਾਂ ਨਵੇਂ ਸਾਲ ਦੀਆਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬੇਦੀ ਸਾਹਿਬ, ਤੁਹਾਨੂੰ ਵੀ ਮੁਬਾਰਕਾਂ ਤੇ ਸਾਰੇ Ludhiana ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇਸ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਕਿ ਇਸ ਨਵੇਂ ਸਾਲ ਦੇ ਵਿੱਚ ਸਾਡਾ ਦੇਸ਼, ਸਾਡਾ ਸਟੇਟ ਪੰਜਾਬ ਤੇ ਸਾਡਾ ਸ਼ਹਿਰ Ludhiana ਤਰੱਕੀਆਂ ਕਰੇ, ਖੁਸ਼ੀਆਂ ਮਾਣੇ, ਸਭ ਲਈ ਇਹ ਸਾਲ ਸੁਹਾਗਾ ਭਰਿਆ ਹੋਵੇ।
ਸੇਖੋਂ ਸਾਹਿਬ, ਮਿਊਨਿਸਪਲ ਕਾਰਪੋਰੇਸ਼ਨ ਤੋਂ ਆਮ Ludhiana ਸ਼ਹਿਰ ਨਿਵਾਸੀਆਂ ਨੂੰ ਕੀ ਕੀ ਉਮੀਦਾਂ ਲਾਣ ਕਿ ਨਵੇਂ ਸਾਲ 'ਚ ਕੀ ਚੇਂਜ ਆਊਗਾ, ਕਿਹੜੀ ਚੀਜ਼ਾਂ ਦੇ ਨਾਲ ਹੁਣ ਉਹਨਾਂ ਦਾ ਇੱਥੇ ਆਉਣਾ ਸੌਖਾ ਹੋਊਗਾ, ਕੰਮਕਾਰ ਸੌਖੇ ਹੋਣਗੇ, ਕਿਹੜੀਆਂ ਫੈਸਿਲਿਟੀਆਂ ਜੋ ਅਵੇਲ ਨੇ ਉਹ ਹੁਣ ਸ਼ਹਿਰ ਵਾਸੀ ਕਰ ਸਕਦੇ ਆ?
ਦੇਖੋ, ਮਿਊਨਿਸਪਲ ਕਾਰਪੋਰੇਸ਼ਨ ਐਡਮਿਨਿਸਟ੍ਰੇਸ਼ਨ, ਮਾਨਯੋਗ ਸਾਡੇ ਕਮਿਸ਼ਨਰ ਸਾਹਿਬ, ਸਾਡੇ ਹੋਰ ਆਫੀਸਰਸ, ਸਾਰੇ Ludhiana ਵਾਸੀਆਂ ਨੂੰ ਇੱਕੋ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਨਵੇਂ ਸਾਲ ਦੇ ਵਿੱਚ ਆਪਣੇ ਆਪ ਨਾਲ ਵਾਅਦਾ ਕਰੋ ਕਿ ਤੁਸੀਂ ਕਿਸੇ ਨੂੰ ਕਰਪਸ਼ਨ ਨਹੀਂ ਦਿਓਗੇ, ਕਿਸੇ ਨੂੰ ਪੈਸੇ ਦੇ ਕੇ ਕੰਮ ਨਹੀਂ ਕਰਾਓਗੇ। ਜੇ ਕੋਈ ਅਫਸਰ ਕਾਰਪੋਰੇਸ਼ਨ ਦੇ ਵਿੱਚ ਤੁਹਾਡੇ ਤੋਂ ਪੈਸਾ ਮੰਗਦਾ ਜਾਂ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਤੁਹਾਡਾ ਕੰਮ ਲਟਕਾਉਂਦਾ, ਤਾਂ ਤੁਸੀਂ ਉਹਦੇ ਉੱਚ ਅਧਿਕਾਰੀਆਂ ਨੂੰ ਆ ਕੇ ਮਿਲੋ, ਬਸ਼ਰਤੇ ਕਿ ਵਿੱਚੋਂ ਦਲਾਲ ਲੱਭਣ ਦੇ, ਸਿੱਧੇ ਆ ਕੇ ਉੱਚ ਅਧਿਕਾਰੀਆਂ ਨਾਲ ਮਿਲ ਕੇ ਗੱਲ ਕਰੋ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਨਗਰ ਨਿਗਮ Ludhiana ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਸੁਚਾਰੂ ਢੰਗ ਨਾਲ ਪ੍ਰਸ਼ਾਸਨਿਕ ਕੰਮ ਮੁਹੱਈਆ ਕਰਾਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਵਾਸੀਆਂ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ, ਸ਼ਹਿਰ ਸਾਫ਼ ਸੁਥਰਾ ਹੋਵੇ ਤੇ ਲੋਕਾਂ ਦੇ ਕੰਮ ਜਲਦੀ ਹੋਣ। ਔਰ ਮੈਂ Ludhiana ਵਾਸੀਆਂ ਨੂੰ ਵੀ ਅਪੀਲ ਕਰੂੰਗਾ ਕਿ ਕਿਰਪਾ ਕਰਕੇ ਇਸ ਨਵੇਂ ਸਾਲ ਦੇ ਵਿੱਚ ਆਪਦੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਸਾਡਾ ਸਹਿਯੋਗ ਕਰੋ। ਧੰਨਵਾਦ।
ਸਨ ਕਾਰਪੋਰੇਸ਼ਨ ਜ਼ੋਨ-D ਤੋਂ ਕਮਿਸ਼ਨਰ ਜਸਦੇਵ ਸਿੰਘ ਸੇਖੋਂ, ਜਿਨ੍ਹਾਂ ਨੇ ਕਿਹਾ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਕਿਉਂਕਿ ਜਿਹੜੀ ਇੱਕ ਰਿਸਪੌਂਸਿਬਿਲਟੀ ਹੁੰਦੀ ਹੈ, ਤੇ ਆਪਾਂ ਮੋਰਲੀ ਗੱਲ ਕਰੀਏ ਤਾਂ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਹੈ। ਸਿਰਫ ਕਾਰਪੋਰੇਸ਼ਨ ਤਾਂ ਆਪਣੇ ਯਤਨ ਕਰਦਾ ਹੀ ਕਰਦਾ ਹੈ, ਮੁਲਾਜ਼ਮ ਨੇ, ਇੰਪਲਾਈਜ਼ ਨੇ, ਲੇਕਿਨ ਜੇਕਰ ਸ਼ਹਿਰ ਨਿਵਾਸੀ ਵੀ ਆਪਣਾ ਸਹਿਯੋਗ ਦੇਣ ਸ਼ਹਿਰ ਨੂੰ ਸਾਫ਼ ਰੱਖਣ 'ਚ, ਤਾਂ ਸ਼ਾਇਦ ਸਾਨੂੰ ਸਿਰਫ ਇਹ ਕਹਿਣਾ ਨਹੀਂ ਪਊਗਾ ਕਿ Ludhiana ਸਮਾਰਟ ਸਿਟੀ ਹੈ। Ludhiana ਸਾਫ਼ ਸਫਾਈ ਦੇ ਨਾਲ, ਇੱਕ ਪ੍ਰਬੰਧਨ ਦੇ ਨਾਲ, ਡਿਗਨਿਟੀ ਦੇ ਨਾਲ, ਡਿਸਿਪਲਿਨ ਦੇ ਨਾਲ ਆਪਣੇ ਆਪ ਹੀ ਸਮਾਰਟ ਸਿਟੀ ਬਣ ਜਾਊਗਾ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।